ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਗੱਲ ਇੱਥੋਂ ਸ਼ੁਰੂ ਕਰੀਏ, ਅੱਜ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਲਾਂਭੇ ਕਰ ਦਿੱਤਾ ਗਿਆ ਜੀ।
ਜੇਕਰ ਅੱਜ ਦੇ ਪਹਿਲੂ ਤੇ ਗੱਲ ਕਰਨੀ ਹੋਵੇ ਤਾਂ ਬਹੁਤ ਗੰਭੀਰ ਮਸਲਾ ਹੈ। ਅੱਜ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣਾ, ਬੇਸ਼ੱਕ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਨੇ ਆਪਣੀ ਅੰਤਰਿਮ ਕਮੇਟੀ ਦੀ ਬੈਠਕ ਕੀਤੀ।
ਹੂੰ
ਬੈਠਕ ਦੇ ਵਿੱਚ ਕਹਿੰਦੇ ਜੀ ਇਹ ਫੈਸਲਾ ਹੋ ਗਿਆ ਕਿ ਤਿੰਨ ਮੈਂਬਰੀ ਕਮੇਟੀ ਜਾਂਚ ਕਰੂਗੀ ਜੀ, ਉਹਨਾਂ ਦੇ ਖਿਲਾਫ ਸ਼ਿਕਾਇਤ ਆਈ ਹੈ। ਉਸ ਨੂੰ ਆਧਾਰ ਬਣਾ ਕੇ ਕਿਹਾ ਜੀ ਕਿ ਪੰਦਰਾਂ ਦਿਨਾਂ ਲਈ ਉਹਨਾਂ ਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਜਾਂਦਾ, ਉਹ ਜਥੇਦਾਰੀ ਦੀ ਡਿਊਟੀ ਤੇ ਨਹੀਂ ਰਹਿਣਗੇ, ਸੇਵਾ ਤੇ ਨਹੀਂ ਰਹਿਣਗੇ, ਤੇ ਜੇਕਰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੁੰਦੀ ਹੈ ਉਹਦੇ ਵਿੱਚ ਸ਼ਿਰਕਤ ਨਹੀਂ ਕਰਨਗੇ।
ਹੂੰ
ਪਰ ਅੱਜ ਦੀ ਸਮੁੱਚੀ ਕਾਰਵਾਈ ਸਵਾਲ ਖੜਾ ਕਰ ਰਹੀ ਹੈ। ਆਪਾਂ ਕੱਲ ਵੀ ਗੱਲ ਕਰ ਰਹੇ ਸੀਗੇ ਕਿ ਇਹ ਜੋ ਕੁਝ ਵਰਤਾਰਾ ਹੋ ਰਿਹਾ ਇਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹਵਾਲੇ ਨਾਲ ਹੋ ਰਿਹਾ ਜਾਂ ਹਰਪ੍ਰੀਤ ਸਿੰਘ ਹੋਰਾਂ ਦੇ ਹਵਾਲੇ ਨਾਲ ਹੋ ਰਿਹਾ।
ਹੂੰ
ਸੋ ਕਿਤੇ ਨਾ ਕਿਤੇ ਇੰਜ ਲੱਗ ਰਿਹਾ ਕਿ ਜਿਵੇਂ ਬਦਲੇ ਦੀ ਭਾਵਨਾ ਕੰਮ ਕਰ ਰਹੀ ਹੋਵੇ, ਜਿਵੇਂ ਬਦਲਾ ਭਾਵਨਾ ਕੰਮ ਕਰ ਰਹੀ ਹੋਵੇ।
ਜੀ,
ਇਸ ਮੌਕੇ ਦੋ ਤਰੀਕ ਨੂੰ ਜੋ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੜ੍ਹੇ ਗਏ,
ਹੂੰ ਹੂੰ
ਉਹਨਾਂ ਦੇ ਹਵਾਲੇ ਨਾਲ ਅੱਜ ਵੀ ਇਹ ਮੰਨਿਆ ਜਾ ਰਿਹਾ ਕਿ ਅਕਾਲੀ ਦਲ ਦੀ ਖਾਸ ਕਰ ਸੁਖਬੀਰ ਬਾਦਲ ਵਾਲੀ ਲੀਡਰਸ਼ਿਪ ਇਹ ਮਹਿਸੂਸ ਕਰਦੀ ਹੈ ਕਿ ਉਹਦੇ ਪਿੱਛੇ ਕੱਲੇ ਤੇ ਕੱਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਰੋਲ ਹੈ, ਸਾਨੂੰ ਫਸਾ ਲਿਆ।
ਹੂੰ ਹੂੰ
ਇਹ ਸਥਿਤੀ 'ਚ ਮਤਲਬ ਕਿ ਇਹ ਫੈਸਲਾ ਅੱਜ ਆਉਣ ਦਾ ਚਰਚਾ ਹੈ। ਬੇਸ਼ੱਕ ਵੱਖ-ਵੱਖ ਚੈਨਲਾਂ ਤੇ ਮੀਡੀਆ ਤੇ ਇਹ ਗੱਲ ਖੂਬ ਪ੍ਰਚਾਰੀ ਜਾ ਰਹੀ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸਾਢੂ ਨੇ ਜੀ ਇੱਕ ਸ਼ਿਕਾਇਤ ਕੀਤੀ ਹੈ ਜੀ, ਉਹ ਸ਼ਿਕਾਇਤ ਤੇ ਕਾਰਵਾਈ ਹੈ।
ਜੀ।
ਪਹਿਲੀ ਗੱਲ ਤਾਂ ਉਹ ਸਾਢੂ ਨਹੀਂ ਹੈ, ਉਹ ਸਾਬਕਾ ਸਾਢੂ ਹੈ
ਹੂੰ ਹੂੰ ਜੀ।
ਉਹਦੇ ਉਸ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪਤਨੀ ਦੀ ਜਿਹੜੀ ਭੈਣ ਵਿਆਹੀ ਹੋਈ ਸੀ ਉਹਦੇ ਨਾਲ ਸਾਲਾਂ ਬੱਧੀ ਹੋ ਗਿਆ ਤਲਾਕ ਹੋਏ ਨੂੰ, ਤੇ ਉਸ ਬੱਚੀ ਦਾ ਕਿਤੇ ਹੋਰ ਵਿਆਹ ਹੋ ਚੁੱਕਿਆ
ਹੂੰ ਹੂੰ ਜੀ।
ਤੇ ਉਸ ਘਟਨਾ ਨੂੰ ਅੱਜ ਇਸ ਤਰੀਕੇ ਨਾਲ ਸਾਹਮਣੇ ਲਿਆ ਕੇ ਕੀ ਇਹ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਉਸ ਲਾਈਨ ਨੂੰ ਪੂਰਾ ਕੀਤਾ ਜਾ ਜਿਹੜੇ ਉਹ ਬਾਰ-ਬਾਰ ਕਹਿ ਰਹੇ ਸੀ ਕਿ ਮੇਰੀ ਕਿਰਦਾਰ ਕੁਸ਼ੀ ਕੀਤੀ ਜਾਊਗੀ?
ਜੀ।
ਇਹ ਉਸ ਲਾਈਨ ਨੂੰ ਅੱਜ ਦੀ ਘਟਨਾ ਪੂਰਾ ਕਰਦੀ ਹੈ ਕਿ ਇਹ ਕਿਰਦਾਰ ਕੁਸ਼ੀ ਦਾ ਹਮਲਾ?
ਜੀ
ਜੇਕਰ ਸੱਚਮੁੱਚ ਇਹ ਮਸਲਾ ਤਾਜ਼ਾ ਹੁੰਦਾ, ਹੁਣ ਦਾ ਕੋਈ ਪਹਿਲੂ ਹੁੰਦਾ, ਹੁਣ ਦੀ ਕੋਈ ਕੰਪਲੇਂਟ ਹੁੰਦੀ, ਹੁਣ ਦੀ ਕੋਈ ਘਟਨਾ ਹੁੰਦੀ, ਫਿਰ ਤਾਂ ਸਮਝ ਆਉਂਦਾ ਕਿ ਇਹ ਮਸਲਾ ਵੀ ਵਿਚਾਰਨਯੋਗ ਹੈ ਜੇ ਇਹ ਮਸਲਾ ਪਹਿਲਾਂ ਤੋਂ ਤੁਰਿਆ ਆਉਂਦਾ ਤਾਂ ਸ਼ਿਕਾਇਤਕਰਤਾ ਨੂੰ ਇੰਨਾ ਪੁੱਛਣਾ ਤਾਂ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਸੀ ਕਿ ਆਹ ਦਸ ਬਾਰਾਂ ਸਾਲ ਕਿੱਥੇ ਸੀ ਭਾਈ ਤੂੰ
ਜੀ, ਹੂੰ ਜੀ। ਜੀ,
ਪਹਿਲਾਂ ਤੇਰੀ ਇਸ ਮਸਲੇ ਜਥੇਦਾਰ ਸਾਹਿਬ ਨੂੰ ਬਣਿਆ ਨੂੰ ਵੀ ਉਹਨਾਂ ਨੂੰ ਤਾਂ ਕਿੰਨੇ ਸਾਲ ਹੋ ਗਏ ਕਿ ਉਸ ਸਮੇਂ ਤੂੰ ਜਿੱਦਾਂ ਜਥੇਦਾਰ ਬਣੇ ਸੀ ਉਸ ਦਿਨ ਕਿਉਂ ਨਹੀਂ ਆਇਆ?
ਜੀ ਜੀ।
ਇਸ ਤੋਂ ਪਹਿਲਾਂ ਉਹ ਸ਼੍ਰੋਮਣੀ ਕਮੇਟੀ ਦੇ ਵੱਖੋ ਵੱਖ ਸੇਵਾਵਾਂ ਨਿਭਾਉਂਦੇ ਨੇ, ਜਦ ਕਿਉਂ ਨਹੀਂ ਆਇਆ?
ਜੀ।
ਸੋ ਅੱਜ ਜਦੋਂ ਇਹ ਸਵਾਲ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹਵਾਲੇ ਨਾਲ ਉਸ ਵਿਅਕਤੀ ਗੁਰਪ੍ਰੀਤ ਦੇ ਵੱਲੋਂ ਖੜਾ ਕੀਤਾ ਗਿਆ ਤੇ ਅੱਜ ਉਸੇ ਦਾ ਆਧਾਰ ਬਣਾ ਕੇ ਉਹਨਾਂ ਨੂੰ ਕਿਹਾ ਗਿਆ ਕਿ ਪੰਦਰਾਂ ਦਿਨਾਂ ਲਈ ਤੁਹਾਨੂੰ ਲਾਂਭੇ ਕਰਦੇ ਹਾਂ, ਕਹਿਣ ਨੂੰ ਪੰਦਰਾਂ ਦਿਨਾਂ ਇੱਕ ਤਰ੍ਹਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ।
ਹੂੰ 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 ਹੂੰ
ਤੇ ਇਹਦੇ ਨਾਲ ਕੱਲਾ ਅਸਰ ਗਿਆਨੀ ਹਰਪ੍ਰੀਤ ਸਿੰਘ ਤੇ ਹੀ ਪੈ ਰਿਹਾ
ਜੀ
ਜਾਂ ਅੱਜ ਅੱਜ ਉਸ ਉਹ ਧੀ ਜਿਹੜੇ ਘਰ ਵੀ ਵਿਆਹੀ ਹੈ ਉੱਥੇ ਤੱਕ ਕੀ ਅਸਰ ਜਾ ਰਿਹਾ ਹੋਊਗਾ?
ਜੀ।
ਜਦੋਂ ਕਿ ਉਹ ਪਰਿਵਾਰ ਨੇ ਕਿਹਾ ਕਿ ਇਹ ਬਹੁਤ ਘਟੀਆ ਹਰਕਤ ਹੈ ਜੋ ਉਸ ਬੰਦੇ ਵੱਲੋਂ ਕੀਤੀ ਗਈ, ਕੋਈ ਅਜਿਹਾ ਮਾਮਲਾ ਨਹੀਂ ਗਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਸੱਸ ਵੱਲੋਂ ਮੀਡੀਆ ਸਾਹਮਣੇ ਆ ਕੇ ਕਿਹਾ ਗਿਆ ਕਿ ਉਹ ਬੰਦਾ ਇੰਨਾ ਝੂਠਾ ਸੀਗਾ, ਪਹਿਲਾਂ ਹੀ ਇਹੋ ਜਿਹੇ ਲੱਛਣ ਸੀ, ਅਸੀਂ ਗਲਤੀ ਕਰ ਬੈਠੇ ਸੀ। ਉਸ ਦੇ ਬਾਵਜੂਦ ਵੀ ਇਸ ਨੂੰ ਜਿਵੇਂ ਪ੍ਰਚਾਰਿਆ ਪ੍ਰਸਾਰਿਆ ਜਾ ਰਿਹਾ।
ਹੂੰ।
ਔਰ ਇਹ ਸਭ ਦੇ ਦਰਮਿਆਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਅੱਜ ਕਿਹਾ ਕਿ ਮੇਰੇ ਕੋਲ ਦਸ ਬਾਰਾਂ ਸਵਾਲ ਪਹੁੰਚੇ ਨੇ।
ਜੀ। ਜੀ।
ਔਰ ਇਹ ਉਹ ਸਵਾਲ ਨੇ ਕਿ ਮੈਨੂੰ ਇੱਕ ਅੰਮ੍ਰਿਤਸਰ ਤੋਂ ਪੱਤਰਕਾਰ ਨੇ ਭੇਜੇ ਨੇ, ਉਹਨੂੰ ਇੱਕ ਖਾਸ ਗਰੁੱਪ ਦੇ I T cell ਨੇ ਭੇਜੇ ਨੇ। ਉਹਨਾਂ ਦਾ ਇਸ਼ਾਰਾ ਸੁਖਬੀਰ ਬਾਦਲ ਤੇ ਉਹਦੀ ਧਿਰ ਧਿਰ ਵੱਲੇ ਸੀਗਾ ਕਿ ਉਹਨਾਂ ਵੱਲੋਂ ਜੀ I T cell ਵੱਲੋਂ ਸਵਾਲ ਭੇਜੇ ਗਏ ਨੇ ਮੈਨੂੰ ਪੁੱਛਣ ਲਈ, ਮੇਰੇ ਤੇ ਬੰਬਾਰ ਕਰਨ ਲਈ।
ਜੀ। ਹੂੰ।
ਤੇ ਕਹਿੰਦੇ ਮੇਰੇ ਪੱਤਰਕਾਰ ਨੇ ਇੱਕ ਨੂੰ ਭੇਜ ਕੇ ਕਿਹਾ ਜੀ ਆਹ ਆ ਰਿਹਾ ਤੁਹਾਡੇ ਬਾਰੇ।
ਹੂੰ।
ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਬਈ ਮੈਂ ਜਵਾਬ ਦਊਂਗਾ ਕੱਲੇ ਕੱਲੇ ਸਵਾਲ ਦਾ, ਤੁਸੀਂ ਮੈਨੂੰ ਪੁੱਛੋ ਚਾਹੇ ਨਾ ਪੁੱਛੋ, ਆਹ ਸਵਾਲ ਜਿਹੜੇ ਮੇਰੇ ਕੋਲ ਪਹੁੰਚੇ ਆ ਨਾ, ਪਰ ਜਦ ਮੈਂ ਜਵਾਬ ਦਊਂਗਾ ਤਾਂ ਫਿਰ ਧੂੜ ਉਡੂਗੀ, ਹੈ ਨਾ।
ਹੂੰ। ਜੀ।
ਤੇ ਪਰ ਉਹ ਕਹਿੰਦੇ ਅਜੇ ਸ਼ਹੀਦ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਵੱਡੇ ਸਾਹਿਬਜ਼ਾਦੇ ਔਰ ਛੋਟੇ ਸਾਹਿਬਜ਼ਾਦੇ ਦੇ ਸ਼ਹਾਦਤਾਂ ਵਾਲੇ ਦਿਨ ਨੇ, ਇਸ ਲਈ ਮੈਂ ਇਹਨਾਂ ਦਿਨਾਂ 'ਚ ਅਜਿਹਾ ਕੁਝ ਨਹੀਂ ਬੋਲਣਾ। ਉਹ ਤੋਂ ਬਾਅਦ ਕੀ ਪੰਦਰਵਾੜਾ ਕੱਲਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਲਈ ਉਹ ਚੱਲ ਰਿਹਾ, ਉਹ ਇਹਨਾਂ ਲਈ ਨਹੀਂ ਚੱਲ ਰਿਹਾ ਸੀ ਜੋ ਇਹ ਕੁਝ ਕਰ ਰਹੇ ਨੇ?
ਹੂੰ। ਹੂੰ।
ਔਰ ਅੱਜ ਫੇਰ ਉਹ ਸਵਾਲ ਪੰਥ ਦੇ ਮੂਹਰੇ, ਕੌਮ ਦੇ ਮੂਹਰੇ ਆ ਕੇ ਖੜਾ ਹੋ ਗਿਆ ਕਿ ਜਿਹੜੀ ਚਰਚਾਵਾਂ ਆਮ ਚੱਲਦੀਆਂ ਨੇ ਕਿ ਜਦੋਂ ਇਹ ਜਥੇਦਾਰ ਲਾਹੁਣਾ ਹੁੰਦਾ ਫਿਰ ਤਾਂ ਹਾਥੀ ਤੇ ਬਿਠਾ ਕੇ ਲਿਆਉਂਦੇ ਨੇ, ਤੇ ਜਦੋਂ ਲਾਹੁਣਾ ਹੁੰਦਾ ਫਿਰ ਉਹ ਨੰਗੇ ਪੈਰੀ ਤੋਰ ਦਿੰਦੇ ਨੇ, ਜੁੱਤੀ ਵੀ ਨਹੀਂ ਪਾਉਣ ਦਿੰਦੇ, ਚੱਪਲ ਵੀ ਨਹੀਂ ਪਾਉਣ ਦਿੰਦੇ।
ਜੀ। ਹੂੰ। ਹੂੰ।
ਸੋ ਅੱਜ ਫੇਰ ਉਹੀ ਕੁਝ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਦੋ ਮੈਂਬਰ ਉਹ ਸੀ ਜਿਹੜੇ ਸਿੱਧੇ ਸੁਖਬੀਰ ਬਾਦਲ ਦੇ ਗਰੁੱਪ ਤੋਂ ਨਹੀਂ ਆਉਂਦੇ।
ਹੂੰ।
ਉਹ ਦੋ ਮੈਂਬਰਾਂ ਨੇ ਕਿਹਾ ਕਿ ਜੀ ਜਦੋਂ ਇਹ ਅੰਦਰ ਐਪਲੀਕੇਸ਼ਨ ਦੇ ਆਧਾਰ ਤੇ, ਸ਼ਿਕਾਇਤ ਦੇ ਆਧਾਰ ਤੇ ਚਰਚਾ ਤੁਰੀ, ਤੇ ਕਹਿੰਦੇ ਅਸੀਂ ਜਦੇ ਸਵਾਲ ਕੀਤਾ ਵੀ ਕਿ ਤੁਸੀਂ ਇਹ ਫੈਸਲਾ, ਕਿਉਂਕਿ ਕਹਿੰਦੇ ਕਿ ਉਹ ਤਾਂ ਫੈਸਲਾ ਕਰਕੇ ਆਏ ਸੀ, ਉਹਨਾਂ ਨੇ ਆਉਂਦੇ ਹੀ ਕਿਹਾ ਜੀ ਹਟਾ ਦਿਓ।
ਹੂੰ। ਜੀ।
ਕਹਿੰਦੇ ਅਸੀਂ ਕਿਹਾ ਵੀ ਸ਼ਿਕਾਇਤ ਦੇ ਆਧਾਰ ਤੇ ਵੀ ਕੋਈ ਹਟਾਇਆ ਜਾਂਦਾ ਹੁੰਦਾ? ਤੇ ਫਿਰ ਕਹਿੰਦੇ ਅੱਛਾ ਜੀ ਜਾਂਚ ਕਰਾ ਲੈਣੇ। ਹੁਣ ਤਿੰਨ ਮੈਂਬਰੀ ਕਮੇਟੀ ਬਣਾਤੀ ਜੀ, ਰਘੁਜੀਤ ਸਿੰਘ ਵਿਰਕ ਹੈ, ਦਲਜੀਤ ਸਿੰਘ ਭਿੰਡਰ, ਸ਼ੇਰ ਸਿੰਘ ਹੈ ਮੰਡਵਾਲਾ ਹੋੜੀ, ਇਹਨਾਂ ਦੀ ਅਗਵਾਈ 'ਚ ਤਿੰਨ।
ਹੂੰ।
ਕੀ ਹੁਣ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇਹਨਾਂ ਦੇ ਮੂਹਰੇ ਪੇਸ਼ ਹੋਣ ਲਈ ਕਿਹਾ ਗਿਆ?
ਜੀ।
ਕੀ ਉਹਨਾਂ ਨੂੰ ਕਿਹਾ ਗਿਆ ਤੁਹਾਨੂੰ ਇਹ ਤਲਬ ਕਰਨਗੇ ਕਮੇਟੀ?
ਹੂੰ।
ਸੋ ਸੋਸ਼ਲ ਮੀਡੀਆ ਫਿਰ ਸਵਾਲ ਤਾਂ ਪਾਉਂਦਾ ਹੀ ਹੈ ਨਾ। ਅੱਜ ਕੱਲ੍ਹ ਹੁਣ ਤੁਸੀਂ ਉਵੇਂ ਲੁੱਕ ਕੇ ਤਾਂ ਕੁਝ ਕਰ ਨਹੀਂ ਸਕਦੇ। ਉਹ ਕਹਿੰਦੇ ਵੀ ਜਥੇਦਾਰ ਸਾਹਿਬਾਨ ਨੇ ਅਕਾਲੀ ਦਲ ਵਾਲੇ ਲੀਡਰ ਤਲਬ ਕਰ ਲਏ ਸੀ, ਅਕਾਲੀ ਦਲ ਵਾਲਿਆਂ ਨੇ ਸ਼੍ਰੋਮਣੀ ਕਮੇਟੀ ਤਲਬ ਕਰ ਲਈ, ਤੇ ਸ਼੍ਰੋਮਣੀ ਕਮੇਟੀ ਨੂੰ ਜਥੇਦਾਰ ਸਾਹਿਬ ਤਲਬ ਕਰ ਲਏ।
ਜੀ। ਹੂੰ।
ਸੋ ਇੱਥੋਂ ਫਿਰ ਇਹਦਾ ਮਤਲਬ ਬਦਲਾਖੋਰੀ ਵਾਲਾ ਭਾਵਨਾ ਅਜੇ ਉਸ ਪਹਿਲੂ ਤੇ ਆਏ ਨਹੀਂ। ਅੱਜ ਤਾਂ ਉਹ ਬਲਟੋਹੇ ਵਾਲੀ ਕੱਲ੍ਹ ਵਾਲੀ ਵੀਡੀਓ ਵਾਲਾ ਸਵਾਲ ਵੀ ਪਿਆ, ਇਹਦਾ ਤੁਸੀਂ ਉੱਥੇ ਤੱਕ ਵੀ ਜਾਣਾ ਹੈ ਜੀ।
ਜੀ ਜੀ।
ਸੋ ਇਹ ਸਾਰੀ ਪ੍ਰਕਿਰਿਆ ਨੇ ਅੱਜ ਫੇਰ ਉੱਥੇ ਹੀ ਲਿਆ ਕੇ ਅਕਾਲੀ ਦਲ ਨੂੰ ਖੜਾ ਕਰ ਦਿੱਤਾ। ਮੈਂ ਸਪਸ਼ਟ ਇਹ ਸਾਰੀ ਚੋਂ ਝਲਕਾਰੇ ਚੋਂ ਦੇਖ ਰਿਹਾ ਕਿ ਸੁਖਬੀਰ ਬਾਦਲ ਹੋਰੀ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਨ ਤੋਂ ਬਾਅਦ ਆਪਣੀ ਖਲਾਸੀ ਚਾਹੁੰਦੇ ਸੀ, ਉਹ ਮੈਨੂੰ ਲੱਗਦਾ ਹੋਰ ਬੁਰੀ ਤਰ੍ਹਾਂ ਹੁਣ ਉਲਝ ਗਏ ਨੇ।
ਹੂੰ
ਇੱਕ ਪਾਸੇ ਤੁਸੀਂ ਗੁਨਾਹਾਂ ਨੂੰ ਕਬੂਲ ਕਰ ਲਿਆ, ਦੂਸਰੇ ਪਾਸੇ ਤੁਸੀਂ ਉਹਨਾਂ ਨੂੰ ਮੰਨਣ ਤੋਂ ਹੁਣ ਉਸ ਫੈਸਲਿਆਂ ਨੂੰ ਮੰਨਣ ਤੋਂ ਮੁਨਕਰ ਹੋ ਰਹੇ ਹੋ, ਔਰ ਤੁਸੀਂ ਇਹ ਦਿਖਾਉਣ ਪ੍ਰਗਟਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹੋ ਕਿ ਜੀ ਇਕੱਲਾ ਆਹ ਬੰਦਾ ਸੀ, ਅਸੀਂ ਲਾਂਭੇ ਕਰ ਲਿਆ ਤੇ ਇਹ ਪੁਰਾਣਾ ਵਰਤਾਰਾ ਇੱਕ ਵਾਰ ਫਿਰ ਤੁਸੀਂ ਕੌਮ ਨੂੰ ਯਾਦ ਕਰਾ ਰਹੇ ਹੋ ਕਿ ਬਾਦਲਾਂ ਦੇ ਰਾਜ ਦੇ ਵਿੱਚ ਜਥੇਦਾਰਾਂ ਨਾਲ ਇੰਜ ਹੁੰਦਾ ਰਿਹਾ।
ਹੂੰ ਜੀ। ਹੂੰ ਜੀ।
ਜਥੇਦਾਰ ਮਤਲਬ ਕਿ ਭਾਈ ਰਣਜੀਤ ਸਿੰਘ ਹੋਰਾਂ ਵਾਲਾ ਮਾਮਲਾ ਸਾਰਿਆਂ ਨੂੰ ਯਾਦ ਹੈ ਸੋ ਉਹ ਪ੍ਰਕਿਰਿਆ ਪ੍ਰੋਫੈਸਰ ਮਨਜੀਤ ਸਿੰਘ ਵਾਲੀ ਜਥੇਦਾਰ ਵਾਲੀ ਪ੍ਰਕਿਰਿਆ ਸਾਰਿਆਂ ਨੂੰ ਯਾਦ ਹੈ।
ਜੀ।
ਸੋ ਇਹ ਉਹੇ ਜਿਹਾ ਵਰਤਾਰਾ ਇੱਕ ਫੇਰ ਇਹਦੇ ਨਾਲ ਮੈਨੂੰ ਲੱਗਦਾ ਅਕਾਲੀ ਦਲ ਨੇ ਆਪਣਾ ਨੁਕਸਾਨ ਫੇਰ ਕਰ ਲਿਆ।
ਹੂੰ
ਸ਼੍ਰੋਮਣੀ ਕਮੇਟੀ ਸਵਾਲਾਂ ਦੇ ਘੇਰੇ 'ਚ ਆ ਗਈ ਹੈ, ਤੇ ਇਹਦੇ ਨਾਲ ਉਹ ਸਵਾਲ ਫੇਰ ਵੱਡੇ ਹੋ ਗਏ ਕਿ ਵੀਹ ਦਿਨ ਵਾਲੇ ਮਸਲੇ ਤੇ ਕਾਰਵਾਈ ਤੋਂ ਭੱਜ ਰਹੇ ਹੋ ਤੁਸੀਂ, ਤੁਸੀਂ ਸੁਖਬੀਰ ਬਾਦਲ ਨੂੰ ਪ੍ਰਧਾਨ ਹੀ ਰੱਖਣਾ ਚਾਹੁੰਦੇ ਹੋ ਜਾਂ ਹੋ ਸਕਦਾ ਹੁਣ ਆਉਂਦੇ ਦਿਨਾਂ 'ਚ, ਕਿਉਂਕਿ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਹੁਣ ਕੁਝ ਨਹੀਂ ਕਿਹਾ ਇਸ ਮਸਲੇ ਦੇ ਉੱਤੇ, ਹੁਣ ਉਹਨਾਂ ਦੀ ਚੁੱਪ।
ਜੀ। ਹੂੰ ਜੀ, ਹੂੰ
ਕੀ ਇਹ ਵੀ ਪਹਿਲੂ ਹੈ ਕਿ ਫਿਰ ਵੱਖਰਾ ਵੱਖਰੇ ਹੋ ਗਿਆ, ਜਿਹੜੇ ਦੋ ਤਰੀਕ ਤੱਕ ਜਥੇਦਾਰ ਸਾਹਿਬਾਨ ਇਕੱਠੇ ਨਜ਼ਰ ਆਉਂਦੇ ਸੀ ਹੁਣ ਵੱਖਰੇ ਵੱਖਰੇ ਰਾਹਾਂ ਤੇ ਹੋ ਗਏ ਨੇ?
ਜੀ।
ਇਹ ਵੀ ਸਵਾਲ ਨਾਲ ਖੜਾ ਹੁੰਦਾ ਜਾ। ਤੇ ਇਸ ਮਸਲੇ ਨੇ ਅਕਾਲੀ ਦਲ ਦੀ ਮੁਸ਼ਕਲ ਵੀ ਵਧਾ ਦਿੱਤੀ ਹੈ, ਅਕਾਲੀ ਦਲ ਨੂੰ ਇੱਕ ਵਾਰ ਫਿਰ ਉੱਥੇ ਹੀ ਲਿਆ ਕੇ ਖੜਾ ਕਰ ਦਿੱਤਾ। ਉਲਟਾ ਉਹਨਾਂ ਲਈ ਹੋਰ ਵੱਡੀ ਚੁਣੌਤੀ ਹੈ, ਕਿਉਂਕਿ ਸੰਗਤ ਇਸ ਮਸਲੇ ਨੂੰ ਕਿਵੇਂ ਲਊਗੀ ਹੁਣ ਇਹ ਦੇਖਣ ਵਾਲੀ ਗੱਲ ਹੈ। ਤੁਸੀਂ ਜਾਣਾ ਫਿਰ ਵੋਟ ਦੀ ਰਾਜਨੀਤੀ 'ਚ ਹੈ, ਤੇ ਜਦੋਂ ਤੁਸੀਂ ਤਿੰਨ ਸੌ ਸਾਲਾਂ ਦੇ ਸਮੇਂ ਜਾਂ ਜਥੇਦਾਰ ਭਾਈ ਰਣਜੀਤ ਸਿੰਘ ਹੋਰਾਂ ਨੂੰ ਜਿਵੇਂ ਹਟਾਇਆ ਸੀ, ਉਸ ਸਮੇਂ ਅਕਾਲੀ ਦਲ ਜਿਸ ਮੁਕਾਮ ਤੇ ਸੀ, ਉਸ ਸਮੇਂ ਸੱਤਾ, ਤਾਕਤ, ਦਿੱਲੀ 'ਚ ਭਾਈਵਾਲੀ, ਸਰਕਾਰਾਂ, ਲੌ ਲਸ਼ਕਰ, ਸਾਰਾ ਕੁਝ, ਤੇ ਉੱਥੋਂ ਗਲਤੀਆਂ ਕਰਦਿਆਂ ਕਰਦਿਆਂ ਤੁਸੀਂ ਇਸ ਸਥਿਤੀ 'ਚ ਆ ਗਏ ਕਿ ਐਮਪੀ ਇੱਕ ਮਸਾਂ ਤੁਹਾਡਾ ਦਿੱਲੀ ਤੱਕ ਪਹੁੰਚਿਆ ਤੇ ਉਹ ਵੀ ਘਰ ਦਾ ਜੀ ਹੈਂ, ਤੇ ਐਮਐਲਏ ਤੁਹਾਡੇ ਤੋਂ ਦੋ ਨਹੀਂ ਜਿਤਾ ਹੋ ਪਾ ਰਹੇ ਹੈਂ, ਤੇ ਜਿਹੜੇ ਹੈਗੇ ਸੀ ਉਹ ਵੀ ਤੁਹਾਡੇ ਤੋਂ ਬਚਾ ਨਹੀਂ ਹੋ ਪਾ ਰਹੇ।
ਹੂੰ ਹੂੰ ਜੀ, ਹੂੰ ਜੀ,
ਸੋ ਇਹ ਸਥਿਤੀ ਦੇ ਵਿੱਚ ਆ ਕੇ ਵੀ ਤੁਹਾਡਾ ਹੰਕਾਰ ਹਉਮੈ ਕਿੱਥੇ ਖੜਾ। ਤੇ ਅੱਜ ਨੁਮਾਇੰਦੇ ਸਵਾਲ ਕਰ ਰਹੇ ਸੀਗੇ ਕਿ ਧਾਮੀ ਸਾਹਿਬ ਬੜਾ ਕਮਾਲ ਦਾ ਫੈਸਲਾ ਲਿਆ ਤੁਹਾਡੀ ਅੰਤਰਿਮ ਕਮੇਟੀ ਨੇ, ਉਸ ਅੰਤਰਿਮ ਕਮੇਟੀ ਨੇ ਤੁਹਾਨੂੰ ਨਹੀਂ ਸਵਾਲ ਪੁੱਛਿਆ ਕਿ ਤੁਸੀਂ ਔਰਤ ਜਾਤ ਬਾਰੇ ਬੋਲ ਕੇ ਆਓ, ਤੁਸੀਂ ਵੀ ਅਸਤੀਫਾ ਦੇ ਜਾਓ
ਹੂੰ ਜੀ,
ਤੁਹਾਡਾ ਤਾਂ ਮਸਲਾ ਮਹਿਲਾ ਕਮਿਸ਼ਨ ਤੱਕ ਵੀ ਗਿਆ, ਔਰ ਜਿਹੜਾ ਜਥੇਦਾਰ ਹੋਰਾਂ ਦੀ ਸ਼ਿਕਾਇਤ ਵਾਲਾ ਮਾਮਲਾ ਉਹ ਤਾਂ ਅਦਾਲਤਾਂ ਦੇ ਵਿੱਚੋਂ ਕਿਤੇ ਨਾ ਕਿਤੇ ਨਿਬੜਿਆ ਹੋਇਆ, ਉਹ ਤਾਂ ਪੁਰਾਣਾ ਮਾਮਲਾ।
ਹੂੰ ਜੀ ਜੀ।
ਤੋ ਇਸ ਲਈ ਅੱਜ ਕਾਰਗੁਜ਼ਾਰੀ 'ਚ ਸੁਖਬੀਰ ਬਾਦਲ ਹੋਰੀ ਫਿਰ ਕਟਹਿਰੇ 'ਚ ਆ ਗਏ।
ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਨਿਸ਼ਾਨੇ ਤੇ ਲੈ ਕੇ ਮੈਨੂੰ ਲੱਗਦਾ ਅਕਾਲੀ ਦਲ ਨੇ, ਖਾਸ ਕਰ ਬਾਦਲ ਪਰਿਵਾਰ ਨੇ ਆਪਣੀ ਉਹੀ ਰਵਾਇਤ ਦੁਹਰਾਉਣ ਦੀ ਕੋਸ਼ਿਸ਼ ਕੀਤੀ ਹੈ। ਜੋ ਗਲਤੀਆਂ ਪਹਿਲਾਂ ਕੀਤੀਆਂ ਉਹਨਾਂ ਤੋਂ ਵੱਡੀ ਗਲਤੀ ਸ਼ਾਇਦ ਹੋਰ ਕਰ ਲਈ ਹੈ।
ਹੂੰ ਅੱਛਾ ਦੀਪਕ ਜੀ, ਪਿਛਲੇ ਦਿਨੀ ਗੱਲ ਕਰਦੇ ਸੀ ਜਿਹੜੀ ਨਵੀਂ ਖੇਤੀ ਨੀਤੀ, ਜਿਸ ਬਾਰੇ ਤੁਸੀਂ ਦੱਸਿਆ ਵੀ ਬੜੇ ਕਈ ਚਿਰ ਹੋ ਗਿਆ ਵੀ ਪੰਜਾਬ ਨੂੰ ਉਹਦੀ ਕਾਪੀ ਭੇਜ ਦਿੱਤੀ ਗਈ, ਪਰ ਉਹਦੇ ਬਾਰੇ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ, ਕੋਈ ਉਸ ਬਾਰੇ ਪੰਜਾਬ ਦੀ ਸਰਕਾਰ ਵੱਲੋਂ ਬਿਆਨ ਨਹੀਂ ਸੀ ਆਇਆ। ਫਿਰ ਤੁਸੀਂ ਇਹ ਵੀ ਦੱਸਿਆ ਸੀ ਵੀ ਕਿਸੇ ਮੀਡੀਆ ਕਰਮੀ ਨਾਲ ਗੱਲ ਕਰਦੇ ਹੋਏ ਖੇਤੀਬਾੜੀ ਮੰਤਰੀ ਨੇ ਕਿਹਾ ਸੀ ਵੀ ਅਸੀਂ ਪੜ੍ਹ ਰਹੇ ਹਾਂ, ਉੱਤੇ ਟਿੱਪਣੀ ਕਰਾਂਗੇ। ਕੀ ਬਣ ਰਿਹਾ ਜੀ ਖੇਤੀ ਨੀਤੀ ਦਾ, ਜਿਹੜੀ ਨਵੀਂ ਖੇਤੀ ਨੀਤੀ ਤਿਆਰ ਕੀਤੀ ਗਈ ਆ? ਤੇ ਇਹ ਸੁਣਨ ਨੂੰ ਮਿਲਦਾ ਪਿਆ ਹੁਣ ਵੀ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹ ਡਟ ਗਈਆਂ ਨੇ ਇਸ ਖੇਤੀ ਨੀਤੀ ਦੇ ਵਿਰੋਧ ਦੇ ਵਿੱਚ। ਅਪਡੇਟ ਕੀ ਹੈ ਜੀ?
ਲੰਘੇ ਕੱਲ ਐਸਕੇਐਮ ਦੀ ਜਿਹੜੀ ਕਿਸਾਨ ਭਵਨ 'ਚ ਮੀਟਿੰਗ ਸੀ, ਉਹ ਤੋਂ ਬਾਅਦ ਉਹਨਾਂ ਨੇ ਰਾਜਪਾਲ ਨੂੰ ਵੀ ਮੰਗ ਪੱਤਰ ਦਿੱਤਾ ਸੀ ਤੇ ਉਸੇ ਖੇਤੀ ਨੀਤੀ ਦੇ ਹਵਾਲੇ ਨਾਲ ਅੱਜ ਪੰਜਾਬ ਸਰਕਾਰ ਦੀ ਸਰਕਾਰੀ ਮੀਟਿੰਗ ਸੀ ਜਿਸ 'ਚ ਜਥੇਬੰਦੀਆਂ ਨੂੰ ਸੱਦਾ ਸੀ।
ਜੀ।
ਪੰਜਾਬ ਭਵਨ ਦੇ ਵਿੱਚ ਚੰਡੀਗੜ੍ਹ ਵਿਖੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦੀ ਪ੍ਰਧਾਨਗੀ ਹੇਠ, ਅਗਵਾਈ ਹੇਠ ਅੱਜ ਇਹ ਮੀਟਿੰਗ ਹੋਈ।
ਹੂੰ ਹੂੰ
ਵੈਸੇ ਤਾਂ ਇਹ ਪੰਜਾਬ ਦੀ ਹੋਂਦ ਦਾ ਮਸਲਾ, ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਇਹ ਖੇਤੀ ਪਾਲਿਸੀ ਦਾ ਅਸਰ ਕੱਲੀ ਕਿਸਾਨੀ ਤੇ ਨਹੀਂ ਪੈਣਾ।
ਜੀ।
ਜੇ ਖੇਤੀ ਪਾਲਿਸੀ ਲਾਗੂ ਹੋਈ ਤਾਂ ਸਮੁੱਚੇ ਪੰਜਾਬ ਦੇ ਅਰਥਚਾਰੇ ਤੇ, ਸਮੁੱਚੇ ਪੰਜਾਬ ਦੀ ਤਾਕਤ ਤੇ, ਸਮੁੱਚੀ ਪੰਜਾਬ ਦੀ ਹੋਂਦ ਤੇ ਅਸਰ ਪੈਣਾ।
ਹੂੰ ਹੂੰ
ਪਰ ਫਿਰ ਵੀ ਮੁੱਖ ਮੰਤਰੀ ਸਾਹਿਬ ਨੂੰ ਲੱਗਦਾ ਕਿ ਨਗਰ ਨਿਗਮ ਦੇ ਚੋਣ ਪ੍ਰਚਾਰ 'ਚ ਤੀਰ ਜੇ ਚਲਾ ਕੇ ਉਹ ਫੋਟੋ ਖਿਚਾਉਣੀ ਜ਼ਿਆਦਾ ਵੱਡੀ ਗੱਲ ਹੈ, ਹੈਂ ਫੁੱਲਾਂ ਦੇ ਉਹ ਆਪੇ ਵੰਡ ਕੇ ਫਿਰ ਆਪਣੇ ਉੱਪਰ ਫੁੱਲ ਭਰਾਉਣੇ ਉਹ ਵੱਡੀ ਗੱਲ ਹੈ। ਇਸ ਲਈ ਉਹ ਤਾਂ ਮੁੱਖ ਮੰਤਰੀ ਸਾਹਿਬ ਤਾਂ ਆਪਣੇ ਰੋਡ ਸ਼ੋਅ 'ਚ ਅੱਜ ਸਰਗਰਮ ਸੀਗੇ।
ਹੂੰ
ਪਰ ਅੱਜ ਖੁੱਡੀਆਂ ਸਾਹਿਬ ਨੇ ਮੀਟਿੰਗ ਲਈ ਤੇ ਲਗਭਗ ਜਥੇਬੰਦੀਆਂ ਦੇ ਵੱਡੀ ਗਿਣਤੀ 'ਚ ਨੁਮਾਇੰਦੇ ਉੱਥੇ ਪਹੁੰਚੇ।
ਜੀ।
ਉਹਦੇ ਵਿੱਚੋਂ ਵੱਖ-ਵੱਖ ਸਾਰੇ, ਚਾਹੇ ਉਹ ਉਗਰਾਹਾਂ ਹੋਰੀਂ ਸੀ, ਚਾਹੇ ਡਾਕਟਰ ਦਰਸ਼ਨਪਾਲ ਸੀ, ਚਾਹੇ ਉਹ ਕਾਦੀਆਂ ਹੋਰੀਂ ਸੀ, ਚਾਹੇ ਉਹ ਰਾਜੇਵਾਲ ਹੋਰੀਂ ਸੀ, ਸਾਰਿਆਂ ਨੇ ਆਪਣੇ ਆਪਣੇ ਤੱਥ ਤੇ ਹਵਾਲਿਆਂ ਨਾਲ ਇਹ ਇੱਕ ਨੁਕਾਤੀ ਜੇਕਰ ਮੈਂ ਗੱਲ ਕਰਾਂ ਤਾਂ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਇਹ ਪੰਜਾਬ ਹਿੱਤ 'ਚ ਨਹੀਂ ਹੈ, ਇਹ ਕਿਸਾਨ ਹਿੱਤ 'ਚ ਨਹੀਂ ਹੈ, ਇਹ ਮੰਡੀਕਰਨ ਦਾ ਵੀ ਭੋਗ ਪਾਏਗੀ ਤੇ ਤੁਹਾਡੇ ਦਾਅਵਿਆਂ ਵਾਅਦਿਆਂ ਤੇ ਤੁਹਾਡੀ ਤਾਕਤ ਦਾ ਵੀ ਭੋਗ ਪਾ ਦੇਗੀ।
ਹੂੰ
ਸਰਕਾਰਾਂ ਨੂੰ ਵੀ ਉਹਨਾਂ ਨੇ ਚਿਤਾਇਆ।
ਜੀ।
ਤੇ ਫਿਰ ਕਹਿੰਦੇ ਸਰਕਾਰ ਨੇ, ਅਫਸਰਾਂ ਨੇ ਸੁਝਾਅ ਵੀ ਮੰਗੇ, ਫਿਰ ਕਰੀਏ ਕੀ ਜੀ?
ਹੂੰ ਹੂੰ
ਉਹ ਕਹਿੰਦੇ ਕਰਨਾ ਕੀ ਹੈ, ਦੋ ਟੁੱਕ ਜਵਾਬ ਲਿਖ ਕੇ ਭੇਜੋ ਕੇਂਦਰ ਨੂੰ ਕਿ ਇਹ ਪੰਜਾਬ ਹਿੱਤ 'ਚ ਨਹੀਂ, ਸਾਨੂੰ ਮਨਜ਼ੂਰ ਨਹੀਂ ਹੈ, ਇਹਨੂੰ ਖਾਰਜ ਕਰੋ।
ਜੀ ਹੂੰ ਹੂੰ ਜੀ
ਉਹ ਕਹਿੰਦੇ ਇਹਦੇ ਲਈ ਤੁਸੀਂ ਪਹਿਲਾਂ ਆਪਣੀ ਕੈਬਨਿਟ ਦੀ ਬੈਠਕ 'ਚ ਇਹਨੂੰ ਰੱਦ ਕਰੋ, ਫਿਰ ਆਪਣੇ ਪਾਰਟੀ ਪੱਧਰ ਤੇ ਰੱਦ ਕਰੋ, ਫਿਰ ਸਰਬ ਪਾਰਟੀ ਮੀਟਿੰਗ ਬੁਲਾਓ, ਉਹਦੇ ਵਿੱਚ ਰੱਦ ਕਰੋ, ਤੇ ਉਹ ਤੋਂ ਬਾਅਦ ਵਿਸ਼ੇਸ਼ ਇਜਲਾਸ ਬੁਲਾ ਕੇ ਉਹਦੇ ਵਿੱਚ ਇਸ ਨੂੰ ਰੱਖ ਕੇ ਇਹਨੂੰ ਰੱਦ ਕਰਦਿਆਂ ਹੋਇਆਂ ਆਪਣੀ ਖੇਤੀ ਨੀਤੀ ਸੂਬੇ ਵਾਲੀ ਨੂੰ ਲਾਗੂ ਕਰਦਿਆਂ ਹੋਇਆਂ ਉਹਦੇ ਪਰ ਹਾਮੀ ਭਰਦਿਆਂ ਹੋਇਆਂ ਇਹਨੂੰ ਬਰੰਗ ਲਿਫਾਫੇ ਵਾਂਗ ਵਾਪਸ ਭੇਜ ਦਿਓ।
ਜੀ। ਹੂੰ ਹੂੰ
ਇਸੇ ਪਹਿਲੂ ਤੇ ਅੱਜ ਮੇਰੀ ਹਮੀਰ ਸਿੰਘ ਜੀ ਹੋਰਾਂ ਨਾਲ ਵੀ ਗੱਲ ਹੋ ਰਹੀ ਸੀ, ਉਹਨਾਂ ਨੇ ਇੱਕ ਕਮਾਲ ਦਾ ਨੁਕਤਾ ਸੁਝਾਇਆ।
ਹੂੰ
ਉਹ ਕਹਿੰਦੇ ਚੰਗਾ ਹੋਵੇ, ਪੰਜਾਬ ਹਮੇਸ਼ਾ ਪਹਿਲ ਕਰਦਾ ਅੰਦੋਲਨ ਦੀ, ਤੇ ਅੱਜ ਵੀ ਦੇਸ਼ ਭਰ ਦੇ ਵੱਖੋ ਵੱਖ ਸੂਬਿਆਂ ਦੇ ਵਿੱਚ, ਭਾਰਤ ਦੇ ਸਾਰੇ ਸੂਬਿਆਂ 'ਚ ਇਹ ਖੇਤੀ ਨੀਤੀ ਭੇਜੀ ਹੈ, ਤੇ ਜੇ ਪੰਜਾਬ ਲਈ ਮਾਰੂ ਹੈ ਤਾਂ ਬਾਕੀ ਸੂਬਿਆਂ ਲਈ ਵੀ ਮਾਰੂ ਹੈ।
ਜੀ। ਹੂੰ ਹੂੰ ਜੀ।
ਹੁਣ ਉਹਦੇ ਲਈ ਇਕੱਲੀਆਂ ਜਥੇਬੰਦੀਆਂ ਲੜਾਈਆਂ ਕਿਉਂ ਲੜਨ ਜਦੋਂ ਖਰੜੇ ਸਰਕਾਰ ਨੂੰ ਭੇਜੇ ਨੇ?
ਜੀ।
ਤਾਂ ਸਰਕਾਰ ਵੀ ਆਪਣਾ ਰੋਲ ਨਿਭਾਵੇ।
ਜੀ।
ਉਹ ਕਹਿੰਦੇ ਕਿ ਪੰਜਾਬ ਸਰਕਾਰ ਅਜਿਹੀ ਪਹਿਲ ਕਦਮੀ ਕਰੇ ਕਿ ਸਾਰੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਕਹੇ ਕਿ ਆਜੋ ਆਪਾਂ ਇਕੱਠੇ ਬੈਠ ਕੇ ਮੀਟਿੰਗ ਕਰੀਏ।
ਹੂੰ
ਸਾਰੇ ਸੂਬਿਆਂ ਚੋਂ ਜਿਹੜੇ ਨਹੀਂ ਆਉਣਗੇ ਉਹ ਵੀ ਪਛਾਣੇ ਜਾਣਗੇ, ਜਿਹੜੇ ਆਉਣਗੇ ਉਹ ਵੀ ਪਛਾਣੇ ਜਾਣਗੇ। ਤੇ ਜੇ ਅੱਠ ਦਸ ਮੁੱਖ ਮੰਤਰੀ ਵੀ ਇਕੱਠੇ ਹੋ ਕੇ ਇਸ ਮਸਲੇ ਤੇ ਆਉਂਦੇ ਨੇ ਕਿ ਸਾਨੂੰ ਇਹ ਨੀਤੀ ਮਨਜ਼ੂਰ ਨਹੀਂ। ਹੁਣ ਹਰਿਆਣਾ ਤਾਂ ਮੁੱਕਰਨ ਤੋਂ ਰਿਹਾ, ਹਰਿਆਣਾ ਤਾਂ ਕਹੂਗਾ ਜੀ ਮੋਦੀ ਜੀ ਦਾ ਹੁਕਮ ਸਿਰ ਮੱਥੇ, ਹੈ ਨਾ।
ਹੂੰ
ਯੂਪੀ ਵੀ ਉਧਰ ਨੂੰ ਭੱਜੂ, ਗੁਜਰਾਤ ਰਾਜਸਥਾਨ ਵੀ ਉਧਰ ਨੂੰ ਭੱਜੂ, ਜਿੱਥੇ ਇਹਨਾਂ ਦੀ ਸਰਕਾਰ ਹੈ, ਜਿੱਥੇ ਇੰਡੀਆ ਗੱਠਜੋੜ ਦੀ ਸਰਕਾਰ ਹੈ, ਹੋ ਸਕਦਾ ਉਹ ਸਾਹਮਣੇ ਆ ਜਾਣ।
ਜੀ।
ਤੇ ਇੰਡੀਆ ਗੱਠਜੋੜ ਦੇ ਪਰਖ ਦੀ ਵੀ ਘੜੀ ਆ, ਉਹਨਾਂ ਨੂੰ ਅਜੇ ਤੱਕ ਇਹ ਸਮਝ ਨਹੀਂ ਆਈ ਕਿ ਉਹ ਵੀ ਇਹੀ ਉਡੀਕਦੇ ਨੇ ਕਿਸਾਨ ਜਥੇਬੰਦੀਆਂ ਦੀ ਲੜਾਈ ਲੜਨ।
ਜੀ
ਸੋ ਇਸ ਲਈ ਇਹ ਸੂਬਿਆਂ ਦੇ ਹੱਕਾਂ ਤੇ ਵੀ ਡਾਕਾ ਹੈ, ਇਹ ਸੂਬਿਆਂ ਦੇ ਅਧਿਕਾਰਾਂ ਤੇ ਵੀ ਡਾਕਾ ਹੈ ਔਰ ਸਰਕਾਰਾਂ ਦੀ ਤਾਕਤ ਤੇ ਵੀ ਡਾਕਾ, ਕਿਉਂਕਿ ਖੇਤੀ ਪਾਲਿਸੀ ਖੁਦ ਇਸੇ ਕੇਂਦਰੀ ਜਿਹੜਾ ਖਰੜਾ ਭੇਜਿਆ ਕੇਂਦਰ ਸਰਕਾਰ ਨੇ, ਉਹਦੇ ਵਿੱਚ ਆਪ ਇਹ ਕਹਿ ਰਹੇ ਨੇ ਕਿ ਖੇਤੀ ਸੂਬੇ ਹੀ ਵਿਸ਼ਾ, ਪਰ ਖਰੜਾ ਅਸੀਂ ਤਿਆਰ ਕਰਕੇ ਭੇਜ ਰਹੇ ਹਾਂ, ਹੈ ਨਾ।
ਜੀ ਜੀ।
ਉਹ ਕਹਿੰਦਾ ਕਿ ਬੰਦਾ ਜਾ ਕੇ ਮੱਥਾ ਟੇਕਦਾ ਕਿ ਬਾਬਾ ਜੀ ਤਨ ਵੀ ਤੁਹਾਡਾ, ਮਨ ਵੀ ਤੁਹਾਡਾ, ਧਨ ਵੀ ਤੁਹਾਡਾ, ਪਰ ਕਬਜ਼ਾ ਰਹੂਗਾ ਸਾਡਾ। ਸੋ ਆਹ ਹਾਲ ਕਿ ਕੇਂਦਰ ਕਹਿੰਦਾ ਹੈ ਸਾਰਾ ਕੁਝ ਸੂਬੇ ਦਾ, ਪਰ ਕੰਟਰੋਲ ਸਾਡੇ ਕੋਲ ਰਹੂਗਾ, ਫਿਰ ਸੂਬੇ ਦਾ ਕਾਹਦਾ ਹੋਇਆ ਜੀ?
ਜੀ। ਹੂੰ ਹੂੰ ਜੀ।
ਸੋ ਇਸ ਲਈ ਅੱਜ ਜਥੇਬੰਦੀਆਂ ਨੇ ਸਪਸ਼ਟ ਲਫ਼ਜ਼ਾਂ 'ਚ ਉਹਨਾਂ ਨੂੰ ਕਹਿਤਾ ਕਿ ਇਸ ਨੂੰ ਰੱਦ ਕਰੋ ਔਰ ਇਹਦੇ ਤੇ ਇਜਲਾਸ ਬੁਲਾਓ। ਔਰ ਬਾਹਰ ਆ ਕੇ ਜਥੇਬੰਦੀਆਂ ਨੇ ਕਿਹਾ ਕਿ ਖੁੱਡੀਆਂ ਹੋਰਾਂ ਨੇ ਦਮ ਭਰਿਆ, ਹਾਂ ਅਸੀਂ ਇਹਦੇ ਤੇ ਸਰਬ ਪਾਰਟੀ ਮੀਟਿੰਗ ਵੀ ਕਰਾਂਗੇ ਔਰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਵੀ ਬੁਲਾਵਾਂਗੇ।
ਹੂੰ
ਪਰ ਹੁਣ ਇਹ ਨਹੀਂ ਪਤਾ ਕਿ ਖੁੱਡੀਆਂ ਸਾਹਿਬ ਅੱਜ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਬੈਠੇ ਸੀ ਕਿ ਜੇ ਮੈਂ ਇਹ ਕਹਿ ਦੇਵਾਂ ਜੀ ਤਾਂ ਤੁਸੀਂ ਕਰ ਲਓਗੇ, ਜਾਂ ਉਹ ਤੋਂ ਵੀ ਉੱਪਰ ਦਿੱਲੀ ਤੋਂ ਹੁਕਮ ਲੈ ਕੇ ਬੈਠੇ ਸੀ, ਕਿਉਂਕਿ ਉਧਰੋਂ ਹਰੀ ਝੰਡੀ ਮਿਲਦੀ ਹੈ ਫੇਰ ਇਹ ਡਿੰਗ ਪੁੱਟਦੇ ਨੇ।
ਜੀ।
ਸੋ ਕੀ ਉਧਰੋਂ ਹਰੀ ਝੰਡੀ ਮਿਲਦੀ ਹੈ ਕਿ ਹਾਂ ਤੁਸੀਂ ਇਹ ਕਰ ਲਿਓ, ਜਾਂ ਇਹ ਨਾ ਹੋਵੇ ਸਵੇਰ ਨੂੰ ਫੈਸਲਾ ਪਲਟ ਜਾਵੇ। ਪਰ ਕਿਤੇ ਨਾ ਕਿਤੇ ਵੱਡਾ ਮਸਲਾ, ਔਰ ਇਸ ਮਸਲੇ ਤੇ ਆਉਣ ਵਾਲੇ ਸਮੇਂ 'ਚ ਵੱਡਾ ਅੰਦੋਲਨ ਹੋ ਸਕਦਾ ਜੇਕਰ ਸਰਕਾਰਾਂ ਨੇ ਇਹਦੇ ਉੱਤੇ ਸਹੀ ਫੈਸਲਾ ਨਾ ਲਿਆ।
ਹੂੰ ਦੀਪਕ ਜੀ, ਕੱਲ੍ਹ ਹੀ ਤੁਸੀਂ ਗੱਲ ਦੱਸਦੇ ਸੀ ਵੀ ਪਿਛਲੇ ਇੱਕ ਮਹੀਨੇ ਦੇ ਵਿੱਚ ਪੰਜਾਬ 'ਚ ਥਾਣਿਆਂ 'ਤੇ ਛੇ ਹਮਲੇ ਹੋ ਚੁੱਕੇ ਨੇ ਤੇ ਉਹਦੇ ਬਾਰੇ ਉਹਦੇ ਨਾਲ ਸੰਬੰਧਿਤ ਜਿਹੜੀ ਫਿਕਰਮੰਦੀ ਸੀ ਉਹਦਾ ਜ਼ਿਕਰ ਆਪਾਂ ਕੀਤਾ ਸੀ। ਹੁਣ ਉਹ ਲਿਸਟ ਵੱਧ ਕੇ ਛੇਆਂ ਤੋਂ ਸੱਤ ਹੋ ਗਈ ਹੈ ਜੀ। ਅੱਜ ਇੱਕ ਹੋਰ ਪੁਲਿਸ ਥਾਣੇ 'ਤੇ ਹਮਲਾ ਹੋ ਗਿਆ।
ਲਗਾਤਾਰ ਆਪਾਂ ਕੱਲ੍ਹ ਹੀ ਉਹਦੇ ਤੇ ਗੱਲ ਕਰਕੇ ਹਟੇ ਹਾਂ। ਕੱਲ੍ਹ ਆਪਾਂ ਅੰਮ੍ਰਿਤਸਰ ਵਾਲੇ ਜਿਹੜਾ ਇਸਲਾਮਾਬਾਦ ਥਾਣਾ ਹੈ ਉਹਦੇ ਤੇ ਹਮਲੇ ਦੀ ਗੱਲ ਕਰ ਰਹੇ ਸੀ।
ਜੀ।
ਅੱਜ ਪੰਜਾਬ ਦਾ ਬਾਰਡਰ ਏਰੀਆ ਗੁਰਦਾਸਪੁਰ, ਗੁਰਦਾਸਪੁਰ ਦੀ ਪੁਲਿਸ ਚੌਂਕੀ ਹੈ ਜਿਹੜੀ ਕਲਾਨੌਰ ਕਸਬੇ ਦੀ ਪੁਲਿਸ ਚੌਂਕੀ ਹੈ, ਉੱਥੇ ਜੀ ਅੱਜ ਗ੍ਰਨੇਡ ਨਾਲ ਧਮਾਕਾ ਹੋਇਆ।
ਹੂੰ ਹੂੰ
ਸੋ ਇਹ ਉਹ ਸਮੇਂ ਹੈ ਜਦੋਂ ਮਤਲਬ ਕਿ ਆਪਾਂ ਹੁਣੇ ਜਿਵੇਂ ਕਿਸਾਨੀ ਮਸਲੇ ਨੂੰ ਆਪਾਂ ਗੰਭੀਰ ਕਹਿੰਦੇ ਹਾਂ, ਕੀ ਇਹ ਮਸਲਾ ਗੰਭੀਰ ਨਹੀਂਗਾ?
ਜੀ।
ਕੱਲ੍ਹ ਇੱਕ ਧਮਾਕਾ ਹੋਇਆ ਵੀ ਅੱਜ ਫੇਰ ਧਮਾਕਾ ਹੋ ਜਾਵੇ ਤੇ ਮੁੱਖ ਮੰਤਰੀ ਸਾਹਿਬ ਬਾਗੋ ਬਾਗ ਨੇ ਖੁੱਲੀ ਜੀਪ 'ਚ ਘੁੰਮ ਕੇ ਰੋਡ ਸ਼ੋਅ ਕਰ ਰਹੇ ਨੇ ਜੀ ਕਿ ਹਾਂ ਬਹੁਤ ਵਧੀਆ।
ਹੂੰ।
ਤੇ ਵੈਸੇ ਇਹ ਵੱਖਰੀ ਗੱਲ ਹੈ ਕਿ ਉਹ ਰੋਡ ਸ਼ੋਅ ਵੀ ਕਿਹੋ ਜਿਹੇ ਡਰਾਮੇ ਹੁੰਦੇ ਨੇ, ਉਹ ਸੌ ਕੁ ਮੀਟਰ ਦੇ ਵਿੱਚ ਨਾ ਆਪਣਾ ਹੀ ਇਕੱਠ ਹੁੰਦਾ ਤੇ ਕੈਮਰੇ ਉੱਥੇ ਹੀ ਸੈੱਟ ਕੀਤੇ ਹੁੰਦੇ ਨੇ, ਉਹੀ ਭੀੜ ਦਿਖੀ ਜਾਂਦੀ ਕਿ ਬੜੀ ਭੀੜ, ਬੜੀ ਭੀੜ, ਬੜੀ ਭੀੜ।
ਹੂੰ।
ਤੇ ਉਹ ਇੱਕ ਸ਼ੋਅ ਆਫ ਕਰਨ ਦਾ ਤਰੀਕਾ ਹੈ ਨਾ। ਤੇ ਵੈਸੇ ਬਾਜ਼ਾਰ ਬੰਦ ਹੋ ਜਾਂਦੇ ਨੇ। ਅੱਜ ਲੁਧਿਆਣੇ 'ਚ ਰੋਡ ਸ਼ੋਅ ਸੀ, ਲੁਧਿਆਣੇ ਦੇ ਸਾਰੇ ਬਾਜ਼ਾਰ ਬੰਦ ਸੀ।
ਜੀ।
ਸੋ ਉਹ ਵਪਾਰੀ ਲੋਕ ਔਖੇ ਨੇ, ਆਮ ਲੋਕ ਜਿਹਨੇ ਕੰਮਕਾਰ ਤੇ ਜਾਣਾ ਕਿਤੇ ਔਖੇ ਨੇ, ਕਿਉਂਕਿ ਜੀ ਰੋਡ ਚਾਰ ਘੰਟੇ ਪਹਿਲਾਂ ਹੀ ਡਿਵਰਟ ਕਰਤੇ ਜੀ ਕਿ ਹਾਂ ਬਦਲ ਦੋ ਜੀ, ਇੱਧਰੋਂ ਮੁੱਖ ਮੰਤਰੀ ਸਾਹਿਬ ਨੇ ਆਉਣਾ।
ਹੂੰ।
ਸੋ ਜਿਹੜਾ ਆਹ ਤਰੀਕਾ, ਇਹਦਾ ਮਤਲਬ ਤੁਹਾਨੂੰ ਸੂਬੇ ਦੀ ਸਥਿਤੀ ਤਾਂ ਨਜ਼ਰ ਹੀ ਨਹੀਂ ਗੀ। ਆਪਾਂ ਕੱਲ ਹੀ ਗੱਲ ਕਰਕੇ ਹਟੇ ਹਾਂ ਕਿ ਹੁਣ ਇਸ ਮਹੀਨੇ ਦੇ ਵਿੱਚ, ਮਤਲਬ ਮਹੀਨਾ ਵੀ ਪੂਰਾ ਨਹੀਂ, ਅੱਜ ਤਾਂ ਛੱਬੀ ਕੁ ਦਿਨ ਹੋਏ ਨੇ, ਛੱਬੀ ਕੁ ਦਿਨਾਂ 'ਚ ਸੱਤ ਧਮਾਕੇ ਹੋ ਗਏ।
ਹੂੰ।
ਮਤਲਬ ਚੌਵੀ ਨਵੰਬਰ ਤੋਂ ਕਾਰਵਾਈ ਸ਼ੁਰੂ ਹੋਈ ਸੀ, ਅੱਜ ਅਜੇ ਆਪਾਂ ਉੱਨੀ ਦਸੰਬਰ 'ਚ ਗੱਲ ਕਰ ਰਹੇ ਹਾਂ।
ਜੀ।
ਸੱਤਵਾਂ ਧਮਾਕਾ ਅੱਜ ਉੱਨੀ ਦਸੰਬਰ ਨੂੰ ਹੈ ਕਲਾਨੌਰ ਦੇ ਵਿੱਚ ਹੋ ਰਿਹਾ। ਗ੍ਰਨੇਡ ਨਾਲ ਧਮਕਾ ਧਮਾਕਾ ਹੋਇਆ, ਬਕਾਇਦਾ ਤੌਰ ਤੇ ਚੌਂਕੀ ਤੇ ਹਮਲਾ ਹੋਇਆ ਤੇ ਸੋਸ਼ਲ ਮੀਡੀਆ ਤੇ ਆਪਣੀ ਉਹ ਵੀ ਪ੍ਰਗਟਾ ਦਿੱਤੀ ਹੈ ਕਿ ਜੀ ਹਾਂ ਅਸੀਂ ਜ਼ਿੰਮੇਵਾਰੀ ਵੀ ਲੈ ਲਈ ਹੈ। ਇਹ ਹੈਗਾ ਜੀ ਉੱਨੀ ਦਸੰਬਰ ਦਾ।
ਹੂੰ ਹੂੰ।
ਇਹ ਤੋਂ ਪਹਿਲਾਂ ਦੋ ਦਿਨ ਪਹਿਲਾਂ ਹੀ ਸਤਾਰਾਂ ਦਸੰਬਰ ਨੂੰ ਅੰਮ੍ਰਿਤਸਰ ਦਾ ਆਪਾਂ ਗੱਲ ਕਰਕੇ ਹਟੇ ਹਾਂ।
ਹੂੰ।
ਉਹ ਤੋਂ ਪਹਿਲਾਂ ਤੇਰਾਂ ਦਸੰਬਰ ਨੂੰ ਬਟਾਲੇ ਦੇ ਵਿੱਚ ਹੋ ਕੇ ਹਟਿਆ।
ਜੀ।
ਉਹ ਤੋਂ ਪਹਿਲਾਂ ਚਾਰ ਦਸੰਬਰ ਅੰਮ੍ਰਿਤਸਰ ਦੇ ਮਜੀਠਾ 'ਚ ਹੋ ਕੇ ਹਟਿਆ। ਉਹ ਤੋਂ ਪਹਿਲਾਂ ਦੋ ਦਸੰਬਰ ਨੂੰ ਐਸ ਬੀ ਐਸ ਨਗਰ ਦੇ ਥਾਣੇ ਤੇ ਗ੍ਰਨੇਡ ਹਮਲਾ ਹੋ ਕੇ ਹਟਿਆ।
ਹੂੰ ਹੂੰ।
ਉਹ ਤੋਂ ਪਹਿਲਾਂ ਸਤਾਈ ਨਵੰਬਰ ਨਵੰਬਰ ਨੂੰ ਅੰਮ੍ਰਿਤਸਰ ਦੇ ਗੁਰਬਖਸ਼ ਨਗਰ ਦੇ ਵਿੱਚ ਹੋ ਕੇ ਹਟਿਆ ਤੇ ਉਹ ਤੋਂ ਪਹਿਲਾਂ ਚੌਵੀ ਨਵੰਬਰ ਨੂੰ ਅਜਨਾਲਾ ਦੀ ਚੌਂਕੀ ਤੋਂ ਬਾਹਰ ਆਰਡੀਐਕਸ ਮਿਲਿਆ ਸੀਗਾ।
ਹੂੰ।
ਸੱਤ ਸੱਤ ਹਮਲਿਆਂ ਦੇ ਵਿੱਚੋਂ ਛੇ ਥਾਂ ਧਮਾਕਾ ਹੋਇਆ ਤੇ ਇੱਕੋ ਥਾਂ ਤੇ ਧਮਾਕਾ ਹੋਣ ਤੋਂ ਪਹਿਲਾਂ ਉਹ ਆਰਡੀਐਕਸ ਬਰਾਮਦ ਕਰ ਲਿਆ ਗਿਆ, ਬਾਕੀ ਥਾਂ ਤੇ ਗ੍ਰਨੇਡ ਅੱਜ ਵੀ ਆਟੋ ਰਿਕਸ਼ਾ ਚਾਹੇ ਤੇ ਸਿੱਟ ਕੇ।
ਜੀ। ਹੂੰ।
ਹੁਣ ਇਹ ਜਿਹੜੇ ਬਾਰਡਰ ਤੋਂ ਕਹਿੰਦੇ ਜੀ ਸਾਰਾ ਕੁਝ ਬਾਰਡਰ ਪਾਰ ਤੋਂ ਆਉਂਦਾ ਹੈ, ਹੈਂ ਜੀ, ਪੰਜਾਹ ਕਿਲੋਮੀਟਰ ਤੱਕ ਕੇਂਦਰ ਦੇ ਕੰਟਰੋਲ 'ਚ ਲੈ ਲਿਆ, ਤੇ ਹੁਣ ਉਹ ਪੁੱਛੋ ਜੀ ਉਹਨਾਂ ਨੂੰ ਤੇ ਉਹਨਾਂ ਦਾ ਜਵਾਬ ਤੇ ਹੈ ਨਹੀਂ ਕੇਂਦਰ ਦੀ, ਤੇ ਕਿੱਥੇ ਆ ਭਾਈ ਤੁਹਾਡੀ ਸਿਕਿਉਰਿਟੀ?
ਜੀ। ਹੂੰ। ਹੂੰ।
ਬਾਰਡਰ ਤੋਂ ਸਾਰਾ ਕੁਝ ਕਿਉਂ ਆ ਰਿਹਾ? ਉਹ ਤੋਂ ਬਾਅਦ ਕਿੱਥੇ ਆ ਜੀ ਪੰਜਾਬ ਦੀ ਖੁਫੀਆ ਖੁਫੀਆ ਤੰਤਰ ਕਿੱਥੇ ਆ ਕੇਂਦਰ ਤੋਂ ਲੈ ਕੇ ਪੰਜਾਬ ਦਾ? Punjab police ਕਿੱਥੇ ਆ ਉਹਨਾਂ ਦੀ? ਮਤਲਬ ਜਿਹੜੇ ਬੰਦੇ ਆਪਣਾ ਘਰ ਸੁਰੱਖਿਅਤ ਨਹੀਂ ਰੱਖ ਸਕਦੇ ਉਹ ਸੂਬੇ ਨੂੰ ਸੁਰੱਖਿਅਤ ਕੀ ਰੱਖ ਜਨਾਬ?
ਜੀ।
ਥਾਣਿਆਂ ਤੇ ਹਮਲੇ ਨੇ, ਤੇ ਜੇਕਰ ਥਾਣੇ ਸੁਰੱਖਿਅਤ ਨਹੀਂ ਗਏ ਤਾਂ ਥਾਣੇ ਵਾਲੇ ਪੰਜਾਬ ਨੂੰ ਕੀ ਸੁਰੱਖਿਅਤ ਰੱਖਣਗੇ?
ਹੂੰ।
ਸਵਾਲ ਵੱਡਾ।
ਹੂੰ। ਦੀਪਕ ਜੀ, ਮੁੱਖ ਮੰਤਰੀ ਨੇ ਜਿਹੜਾ ਰੋਡ ਸ਼ੋਅ ਕੱਢਿਆ ਅੱਜ, ਉਹ ਨਿਗਮ ਚੋਣਾਂ ਦੇ ਸੰਦਰਭ ਵਿੱਚ ਸੀ ਜੀ?
ਬਿਲਕੁਲ ਜੀ, ਅੱਜ ਨਗਰ ਨਿਗਮ ਨਗਰ ਕੌਂਸਲ ਚੋਣਾਂ ਦੇ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ ਤੇ ਆਖਰੀ ਦਿਨ ਦੇ ਉੱਤੇ ਫਿਰ ਅੱਜ ਮੁੱਖ ਮੰਤਰੀ ਸਾਹਿਬ ਆਪਣਾ ਤੀਰ ਕਮਾਨ ਲੈ ਕੇ ਪਹੁੰਚੇ ਸੀ।
ਹੂੰ।
ਉਹੀ ਐਕਸ਼ਨ ਹੈ, ਉਹੀ ਫੋਟੋ ਤੇ ਉਹੀ ਫੋਟੋਗ੍ਰਾਫਰ। ਇਹ ਵੱਖਰੀ ਗੱਲ ਹੈ ਕਿ ਅੱਜ ਮੁੱਖ ਮੰਤਰੀ ਸਾਹਿਬ ਆਪਣੇ ਪੂਰੇ ਜਲੌ 'ਚ ਸੀਗੇ ਤੇ ਉਹ ਆਪਣੀ ਕੱਲੀ ਗੱਡੀ ਦੇ ਵਿੱਚ ਆਪ ਬਾਹਰ ਸੀ ਤੇ ਅਮਨ ਅਰੋੜਾ ਜੀ ਤੇ ਬਾਕੀ ਲੀਡਰ ਪਿਛਲੀ ਗੱਡੀ 'ਚ ਸੀ, ਉਹ ਤੋਂ ਪਿਛਲੀ ਗੱਡੀ 'ਚ ਬਾਕੀ ਸੀਗੇ।
ਹੂੰ
ਸੋ ਮਤਲਬ ਉਮੀਦਵਾਰ ਵੀ ਨਾਲ ਇਕੱਠੇ ਨਹੀਂ ਆਪਣੀ ਗੱਡੀ ਚੜਾਏ ਤੇ ਪ੍ਰਧਾਨ ਵੀ ਨਹੀਂ ਆਪਣੀ ਗੱਡੀ ਚੜਾਇਆ। ਸੋ ਇਸ ਲਈ ਆਹ ਆਹ ਦੂਰੀ ਵੀ ਅੱਜ ਦਿਖ ਰਹੀ ਸੀ ਕਿ ਅਮਨ ਅਰੋੜਾ ਤੇ ਮੁੱਖ ਮੰਤਰੀ ਸਾਹਿਬ 'ਚ ਦੂਰੀ ਹੈਗੀ ਹੈ, ਉਹਦਾ ਵੀ ਅੱਜ ਪ੍ਰਗਟਾਵਾ ਸੀਗਾ।
ਜੀ।
ਹਾਂ, ਪਰ ਇਹ ਕਮਾਲ ਦਾ ਹੈ ਕਿ ਸਰਕਾਰ ਦੇ ਕੰਮਾਂ ਦੇ ਹਵਾਲੇ ਨਾਲ ਇਹ ਨਗਰ ਨਿਗਮ ਚੋਣਾਂ ਜਿੱਤਣ ਦਾ ਦਮ ਭਰਿਆ ਜਾ ਰਿਹਾ ਔਰ ਦਾਅਵਾ ਕੀਤਾ ਜਾ ਰਿਹਾ ਵੋਟਾਂ ਮੰਗਣ ਲੱਗਿਆਂ ਕਿ ਵਿਕਾਸ ਦੀ ਨਦੀ ਬਹਾ ਦਿਆਂਗੇ, ਤੁਸੀਂ ਸਾਨੂੰ ਜਿਤਾ ਦਿਓ।
ਹੂੰ ਹੂੰ ਹੂੰ
ਤੇ ਇਸ ਲਈ ਜੇਕਰ ਤੁਸੀਂ ਤਿੰਨ ਸਾਲਾਂ 'ਚ ਵਿਕਾਸ ਕੀਤਾ, ਫਿਰ ਮੁੱਖ ਮੰਤਰੀ ਸਾਹਿਬ ਨੂੰ ਨਗਰ ਨਿਗਮ ਨਗਰ ਕੌਂਸਲ ਦੀਆਂ ਚੋਣਾਂ 'ਚ ਵੋਟਾਂ ਮੰਗਣ ਕਾਹਨੂੰ ਜਾਣ?
ਜੀ।
ਮਤਲਬ ਮੁੱਖ ਮੰਤਰੀ ਨੂੰ ਹੁਣ ਇਸ ਪੱਧਰ ਤੇ ਜਾਣਾ ਪੈ ਰਿਹਾ, ਇਹਦਾ ਮਤਲਬ ਥੋੜੀ ਸਥਿਤੀ ਕੀ ਹੈ। ਔਰ ਪਰਿਵਾਰਵਾਦ ਇੱਥੇ ਇੱਥੋਂ ਤੱਕ ਹੈ ਕਿ ਘਰ ਵਾਲਾ ਐਮਐਲਏ ਤੇ ਘਰ ਵਾਲੀ ਐਮਸੀ ਦੀ ਚੋਣ ਲੜ ਰਹੀ ਹੈ, ਸੋ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਵੋਟਾਂ ਮੰਗ ਰਹੇ ਨੇ ਅੱਜ।
ਹੂੰ
ਤੇ ਇਹ ਅੱਜ ਅੰਮ੍ਰਿਤਸਰ ਦੇ ਵਿੱਚ ਵੀ, ਅੱਜ ਜਲੰਧਰ 'ਚ ਵੀ, ਲੁਧਿਆਣੇ ਵੀ, ਚਲੋ ਜੀ ਚਲੋ ਚੱਲ। ਸੋ ਪੰਜ ਨਗਰ ਨਿਗਮ ਦੀਆਂ ਚੋਣਾਂ ਔਰ ਤਰਤਾਲੀ ਨਗਰ ਕੌਂਸਲ ਲਈ ਚੋਣਾਂ।
ਜੀ।
ਅੱਜ ਚੋਣ ਪ੍ਰਚਾਰ ਪੰਜ ਵਜੇ ਮੁੱਕ ਗਿਆ ਜੀ, ਇੱਕੀ ਤਰੀਕ ਨੂੰ ਹੁਣ ਵੋਟਾਂ ਨੇ, ਸੋ ਉਸੇ ਦਿਨ ਨਤੀਜੇ ਆ ਜਾਣੇ ਨੇ। ਔਰ ਬਿਲਕੁਲ ਇਹ 'ਚ ਕੋਈ ਦੋ ਰਾਏ ਨਹੀਂ ਕਿ ਭਾਜਪਾ ਵੀ ਮੈਦਾਨ 'ਚ ਹੈਗੀ, ਅਕਾਲੀ ਦਲ ਵੀ ਹੈਗਾ, ਕਾਂਗਰਸ ਵੀ ਜਿੰਨੇ ਕੁ ਜ਼ੋਰ ਜੋਗੀ ਹੈਗੀ ਆਪਣੇ ਆਪਣੇ ਧੜਿਆਂ ਗਰੁੱਪਾਂ ਦੇ ਨਾਲ ਲੜ ਰਹੀ ਆ। ਪਰ ਹਮੇਸ਼ਾ ਸੱਤਾਧਾਰੀ ਧਿਰ ਦਾ ਇਹਨਾਂ ਚੋਣਾਂ 'ਚ ਹੱਥ ਉੱਪਰ ਰਹਿ ਜਾਂਦਾ, ਕਿਉਂਕਿ ਉਹਨਾਂ ਕੋਲ ਸਾਰੇ ਪਾਸਿਓਂ ਤਾਕਤ ਵੀ ਹੁੰਦੀ ਆ ਔਰ ਲੋਕਾਂ ਨੂੰ ਵੀ ਕਈ ਵਾਰ ਹੁੰਦਾ ਕਿ ਸਰਕਾਰ ਦੇ ਨਾਲ ਜਾਣ 'ਚ ਫਾਇਦਾ, ਕੁਛ ਕਰਕੇ ਗੁਜ਼ਰਨਗੇ, ਜੇ ਹੋਰ ਨਹੀਂ ਕੋਈ ਭਾਨੇ ਡੇਗਣਗੇ ਤੇ ਕੁਛ ਨਾ ਕੁਛ ਤਾਂ ਕਰਨਗੇ ਨਾ।
ਜੀ।
ਸੋ ਇਸ ਲਈ ਉਹਦੇ ਵਿੱਚ ਹੱਥ ਉੱਪਰ ਰਹਿਣ ਦੀ ਆਸ ਜ਼ਰੂਰ ਹੁੰਦੀ ਆ। ਪਰ ਅੱਜ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਮਸਲਿਆਂ ਨੂੰ ਦਰਕਨਾਰ ਕਰਕੇ, ਚਾਹੇ ਉਹ ਡੱਲੇਵਾਲ ਦੀ ਸਿਹਤ ਦਾ ਮਸਲਾ ਹੋਵੇ, ਅੱਜ ਸੁਪਰੀਮ ਕੋਰਟ ਨੇ ਫੇਰ ਝਾੜਾਂ ਮਾਰੀਆਂ ਪੰਜਾਬ ਸਰਕਾਰ ਨੂੰ।
ਹੂੰ
ਉਹਨਾਂ ਨੇ ਸਿੱਧੇ ਰੂਪ 'ਚ ਪੰਜਾਬ ਸਰਕਾਰ ਨੂੰ ਕਿਹਾ ਕਿ ਕਿੱਥੇ ਹੋ ਤੁਸੀਂ, ਕਿਉਂਕਿ ਅੱਜ ਡੱਲੇਵਾਲ ਹੋਰੀ ਬੇਹੋਸ਼ ਹੋ ਗਏ ਸੀ ਸਵੇਰੇ, ਤੇ ਉਸ ਤੋਂ ਬਾਅਦ ਮਤਲਬ ਕਿ ਇਹਨਾਂ ਦੇ ਵਕੀਲ, ਸਰਕਾਰੀ ਵਕੀਲ ਅਦਾਲਤਾਂ 'ਚ ਕਹੀ ਜਾਂਦੇ ਨੇ ਜੀ ਨਹੀਂ ਜੀ ਉਹ ਤਾਂ ਨਾ ਮਤਲਬ ਨਬਜ ਠੀਕ ਹੈ ਜੀ, ਅਜੇ ਮਾੜਾ ਜਿਹਾ ਜੀ ਬਸ ਕੋਲੇਸਟ੍ਰੋਲ ਘਟ ਗਿਆ ਜੀ, ਆਹ ਵੱਧ ਗਿਆ ਜੀ, ਵੱਧ ਗਿਆ।
ਜੀ। ਹੂੰ
ਤੇ ਉਧਰ ਡਾਕਟਰ ਕਹਿ ਰਹੇ ਨੇ ਕਿ ਉਹਨਾਂ ਦਾ ਸਰੀਰ ਸਰੀਰ ਨੂੰ ਖਾਣ ਲੱਗ ਪਿਆ ਹੈ ਨਾ, ਉਹ ਕਿਸੇ ਵੀ ਪਲ ਕੋਈ ਉਹਨਾਂ ਦਾ ਅੰਗ ਕੰਮ ਛੱਡ ਸਕਦਾ, ਸਥਿਤੀ ਬਹੁਤ ਨਾਜ਼ੁਕ ਹੈ।
ਜੀ।
ਤੇ ਅੱਜ ਫੇਰ ਮਾਨਯੋਗ ਸੁਪਰੀਮ ਕੋਰਟ ਨੇ ਝਾੜਾਂ ਮਾਰਦਿਆਂ ਪੰਜਾਬ ਸਰਕਾਰ ਨੂੰ ਕਿਹਾ ਕਿ ਉਹਨਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਵੇ।
ਜੀ।
ਸੋ ਕੱਲ ਰਾਤ ਵੀ ਇੱਕ ਐਂਬੂਲੈਂਸ ਪਹੁੰਚੀ ਸੀ, ਉਹ ਲਿਜਾਣ ਆਈ ਸੀ ਜਾਂ ਕੀ ਸੀ, ਉਹਦੇ ਚ ਵੈਂਟੀਲੇਟਰ ਵੀ ਸੀਗਾ, ਵੈਂਟੀਲੇਟਰ ਵਾਲਾ ਸਾਰਾ ਉਹ ਪ੍ਰਬੰਧ ਸੀਗਾ। ਸੋ ਕੀ ਉਸ ਪ੍ਰਕਿਰਿਆ ਵੱਲ ਵਧਿਆ ਜਾ ਰਿਹਾ? ਤੇਈ ਦਿਨ ਹੋ ਗਏ ਨੇ। ਸੋ ਇਸ ਲਈ ਸਥਿਤੀ ਬਹੁਤ ਗੰਭੀਰ ਹੈ। ਤੇ ਪਰ ਮੁੱਖ ਮੰਤਰੀ ਸਾਹਿਬ ਡੱਲੇਵਾਲ ਹੋਰਾਂ ਵਾਲਾ ਮਸਲੇ ਨੂੰ ਲੈ ਕੇ ਵੀ, ਆ ਨਵੀਂ ਖੇਤੀ ਨੀਤੀ ਨੂੰ ਲੈ ਕੇ ਵੀ, ਤੇ ਆ ਪੰਜਾਬ 'ਚ ਵਾਪਰ ਰਹੀਆਂ ਘਟਨਾਕ੍ਰਮ ਦੇ ਹਵਾਲੇ ਨਾਲ ਵੀ, ਉਹਨਾਂ ਸਾਰਿਆਂ ਤੋਂ ਅਣਦੇਖੀ ਕਰਕੇ ਚੋਣ ਪ੍ਰਚਾਰ 'ਚ ਰੁੱਝੇ ਹੋਏ ਸੀਗੇ।
ਜੀ।
ਚਲੋ ਸ਼ਾਇਦ ਪੰਜ ਵਜੇ ਤੋਂ ਬਾਅਦ ਵਿਹਲੇ ਹੋ ਗਏ ਹੁਣ, ਪਰ ਪੰਜ ਵਜੇ ਤੋਂ ਬਾਅਦ ਕਈ ਵਾਰ ਕਹਿੰਦੇ ਆ ਕਿ ਉਹ ਵਿਹਲੇ ਨਹੀਂ ਹੁੰਦੇ, ਸ਼ਾਇਦ ਸਵੇਰ ਤੋਂ ਸਰਗਰਮ ਹੋ ਜਾਣ।
ਹੂੰ ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ ਨੂੰ ਫੇਰ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।